ਵਾਅਦੇ ਤਾਂ ਇਹਨਾਂ ਨੇ ਬਹੁਤ ਵੱਡੇ ਵੱਡੇ ਕੀਤੇ ਸੀ, ਪਰ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਆਪਣੇ ਵਾਅਦੇ ਪੂਰੇ ਕਰ ਪਾਈ ਹੈ।
ਚਲੋ, ਗੈਟ ਆਊਟ ਫਰੋਮ, ਚਲੋ ਪਿੱਛੇ ਚਲੋ ਉਧਰ।
ਜਿਸ ਤਰ੍ਹਾਂ ਕਿ ਪ੍ਰੈਸ ਕਾਨਫਰੰਸ ਚੱਲਦੀ ਪਈ ਸੀ, ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਦੇ ਸਾਹਮਣੇ simranjeet singh maan ਵੱਲੋਂ ਇੱਕ ਆਪਣੇ ਸਾਥੀ ਨੂੰ ਹੀ ਕਿਹਾ ਗਿਆ ਗੈਟ ਆਊਟ, ਕਿਵੇਂ ਦੇਖਦੇ ਹੋ?
ਮੈਂ ਤੇ ਜੀ ਇਹ ਕਹਿਣਾ ਚਾਹਾਂਗਾ ਕਿ ਉਹ ਬੰਦੇ ਨੂੰ ਆਪਣੇ ਦਿਮਾਗ ਦਾ ਇਲਾਜ ਜ਼ਰੂਰ ਕਰਾਉਣਾ ਚਾਹੀਦਾ ਹੈ।
ਤੁਸੀਂ ਮੰਨਦੇ ਹੋ ਕਿ ਮੁੱਖ ਮੰਤਰੀ ਪੰਜਾਬ ਦਾ ਤਾਂ ਜ਼ਰੂਰ ਹੈ, ਪਰ ਉਸ ਨੂੰ ਚਲਾਉਣ ਵਾਲਾ ਦਿੱਲੀ ਦਾ ਵਾ?
ਇਹ ਤੇ ਬਿਲਕੁਲ ਸਹੀ ਗੱਲ ਹੈ ਜੀ। ਇਹ ਤਾਂ ਤੁਸੀਂ ਕਿਸੇ ਬੱਚੇ ਨੂੰ ਵੀ ਪੁੱਛ ਲਓ, ਉਹੀ ਦੱਸ ਦੇਗਾ ਜੀ ਕਿ ਇਸ ਵੇਲੇ ਜਿਹੜਾ ਮੁੱਖ ਮੰਤਰੀ ਹੈ ਉਹ ਤਾਂ ਕਾਗਜ਼ੀ ਹੈ ਸਾਡੇ ਕੋਲ। ਦੂਜੇ ਪਾਸੇ ਜੇਕਰ ਅਸੀਂ ਯੂਪੀ ਗੌਰਮੈਂਟ ਵੇਖੀਏ ਤਾਂ ਉਹਨਾਂ ਨੇ ਗੈਂਗਸਟਰਾਂ ਦੇ ਉੱਪਰ ਬਹੁਤ ਜ਼ਿਆਦਾ ਨਕ ਨਕੇਲ ਕੱਸੀ ਹੈ, ਪਰ ਪੰਜਾਬ ਸਰਕਾਰ ਉਸ ਕੰਮ ਦੇ ਵਿੱਚ ਬਿਲਕੁਲ ਫੇਲ ਸਾਬਤ ਹੋ ਰਹੀ ਹੈ ਇਸ ਵੇਲੇ।
ਪੰਜਾਬ ਸਰਕਾਰ ਦੁਆਰਾ ਚੁਣਾਵਾਂ ਤੋਂ ਪਹਿਲਾਂ ਕਈ ਵਾਅਦੇ ਲੋਕਾਂ ਨਾਲ ਕੀਤੇ ਗਏ ਸੀ, ਕੀ ਉਹ ਵਾਅਦੇ ਪੂਰੇ ਹੋ ਪਾਏ? ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪੰਜਾਬ ਸਰਕਾਰ ਦੇ ਕਾਰਜਕਾਲ ਨੂੰ ਲੋਕ ਕਿਵੇਂ ਦੇਖਦੇ ਹੈ ਤੇ ਕੀ ਮਹਿਸੂਸ ਕਰਦੇ ਹੈ। ਅੱਜ ਸਾਡੇ ਨਾਲ ਅੰਮ੍ਰਿਤਸਰ ਤੋਂ ਪ੍ਰਵੀਨ ਟੰਡਨ, ਜੋ ਕਿ ਐਡਵੋਕੇਟ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ ਕਿ ਜੋ ਵਾਅਦੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਸੀ, ਕਿ ਉਹ ਵਾਅਦੇ ਪੂਰੇ ਹੋ ਪਾਏ?
ਦੇਖੋ ਜੀ, ਜੋ ਸਰਕਾਰ ਦਾ ਅਜੇ ਤੱਕ ਪੰਜ ਮਹੀਨੇ ਦਾ ਜੋ ਕਾਰਜਕਾਲ ਹੈ, ਵਾਅਦੇ ਤਾਂ ਇਹਨਾਂ ਨੇ ਬਹੁਤ ਵੱਡੇ ਵੱਡੇ ਕੀਤੇ ਸੀ, ਪਰ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਆਪਣੇ ਵਾਅਦੇ ਪੂਰੇ ਕਰ ਪਾਈ ਹੈ। ਫੋਰ ਐਗਜ਼ਾਮਪਲ, ਤੁਸੀਂ ਦੇਖ ਸਕਦੇ ਹੋ, ਸਰਕਾਰ ਨੇ ਸਭ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਬਿਜਲੀ ਦੇ ਬਿੱਲ ਛੇ ਸੌ ਯੂਨਿਟ ਤੱਕ ਹਰ ਵਰਗ ਨੂੰ ਮਾਫ ਕਰਾਂਗੇ, ਪਰ ਅੱਜ ਵੀ ਮੇਰੇ ਕੋਲ ਕਈ ਜਣੇ ਆਪਣੇ ਬਿੱਲ ਲੈ ਕੇ ਆਉਂਦੇ ਨੇ ਅਤੇ ਉਹ ਮੈਨੂੰ ਬਿੱਲ ਜਦੋਂ ਵਿਖਾਉਂਦੇ ਨੇ ਕਿ ਜਨਾਬ ਇਹ ਦੇਖੋ, ਸਾਨੂੰ ਮਾਫ ਕਿਉਂ ਨਹੀਂ ਹੋਇਆ? ਕਿਉਂਕਿ ਸਰਕਾਰ ਦਾ ਪਹਿਲੇ ਐਲਾਨ ਸੀ ਕਿ ਛੇ ਸੌ ਯੂਨਿਟ ਤੱਕ ਮਾਫ ਹਰੇਕ ਵਰਗ ਨੂੰ ਹੋਏਗਾ, ਉਸ ਤੋਂ ਬਾਅਦ ਬਿੱਲ ਲਗਾਵਾਂਗੇ। ਪਰ ਬਾਅਦ 'ਚ ਇਹਨਾਂ ਦੀਆਂ ਪੋਲਸੀਆਂ ਚੇਂਜ ਹੁੰਦੀਆਂ ਗਈਆਂ ਹੁੰਦੀਆਂ ਗਈਆਂ, ਹੁਣ ਇਹ ਕੁਝ ਵਰਗ ਵਿਸ਼ੇਸ਼ ਤੱਕ ਇਹਨਾਂ ਨੇ ਸੀਮਿਤ ਕਰ ਦਿੱਤੀਆਂ, ਜਿਹਦਾ ਕਿ ਬਹੁਤ ਜ਼ਿਆਦਾ ਲੋਕਾਂ 'ਚ ਵਿਰੋਧ ਪਾਇਆ ਜਾ ਰਿਹਾ। ਦੂਜਾ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਪਰ ਮਹੀਨਾ ਦੇਵਾਂਗੇ। ਤੁਸੀਂ ਵੀ ਲਾਸਟ ਟਾਈਮ ਇੰਟਰਵਿਊ ਕੀਤੀ ਸੀ ਇਹਨਾਂ ਦੇ ਲੀਡਰਾਂ ਦੀ, ਜਿਹਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਔਰਤਾਂ ਨੂੰ ਰੱਖੜੀ ਦੇ ਉੱਪਰ ਇੱਕ ਹਜ਼ਾਰ ਰੁਪਏ ਦੀ ਪਹਿਲੀ ਕਿਸ਼ਤ ਜਾਰੀ ਕਰਾਂਗੇ। ਉਸ ਤੋਂ ਬਾਅਦ ਰੱਖੜੀ ਲੰਘ ਗਈ, ਫਿਰ ਇਹਨਾਂ ਨੇ ਵਾਅਦਾ ਕਰ ਦਿੱਤਾ ਕਿ ਅਸੀਂ ਟਿੱਕੇ ਦੇ ਉੱਪਰ ਕਿਸ਼ਤ ਜਾਰੀ ਕਰਾਂਗੇ, ਪਰ ਹੁਣ ਅਸੀਂ ਵੇਟ ਕਰ ਰਹੇ ਹਾਂ ਕਿ ਅਗਲੀ ਕਿਸ਼ਤ ਇਹਨਾਂ ਦੀ ਕਦੋਂ ਆਉਂਦੀ ਹੈ, ਕਿਹੜੇ ਤਿਉਹਾਰ ਦੇ ਉੱਪਰ ਇਹ ਜਾਰੀ ਕਰਨਗੇ। ਇਸ ਲਈ ਇਹਨਾਂ ਦੇ ਹੋਰ ਵੀ ਜਿੰਨੇ ਵਾਅਦੇ ਨੇ, ਅੱਜ ਤੁਸੀਂ ਵੇਖੋ ਸਰਕਾਰ ਨੇ ਕੰਮਕਾਰ ਵੀ ਸਾਰੇ ਬੰਦ ਕਰਕੇ ਰੱਖ ਦਿੱਤੇ ਨੇ। ਅੱਜ ਤੁਸੀਂ ਲੇਟੈਸਟ ਇੱਕ ਤੁਸੀਂ ਇੰਟਰਵਿਊ ਕੀਤੀ ਹੋਣੀ ਹੈ, ਦੇਖਿਆ ਹੋਣਾ ਮੁੱਛਲ ਪਿੰਡ ਦਾ ਆ ਰਿਹਾ, ਉਹ ਟੱਬਰ ਜਿੰਨੇ ਵੀ ਨੇ ਉਸ ਇਲਾਕੇ ਦੇ, ਉਹ ਡੇਲੀ ਕਮਾਉਂਦੇ ਤੇ ਡੇਲੀ ਖਾਂਦੇ ਆ, ਪਰ ਸਰਕਾਰ ਦੀ ਪੋਲਸੀਆਂ ਨਾਲ ਕੰਮਕਾਰ ਬਿਲਕੁਲ ਹੀ ਬੰਦ ਹੋ ਕੇ ਰਹਿ ਗਿਆ ਜੀ। ਇਸ ਲਈ ਮੈਂ ਨਹੀਂ ਸਮਝਦਾ ਕਿ ਸਰਕਾਰ ਦੇ ਜਿੰਨੇ ਵਾਅਦੇ ਸੀ ਉਹ ਪੂਰੇ ਹੋਏ ਨੇ। ਸਰਕਾਰ ਹਰ ਫਰੰਟ ਦੇ ਉੱਪਰ ਫੇਲ ਹੋ ਰਹੀ ਹੈ ਇਸ ਵੇਲੇ।
ਪਰ ਆਪਾਂ ਜੇ ਰੇਤ ਦੀ ਗੱਲ ਕਰੀਏ ਕਿ ਰੇਤ ਦਾ ਰੇਟ ਪਹਿਲਾਂ ਕੀ ਸੀ ਤੇ ਹੁਣ ਕੀ ਹੈ, ਭੱਠੇ ਵੀ ਜਿਹੜੇ ਬੰਦ ਕੀਤੇ ਗਏ, ਕਿ ਆਮ ਆਦਮੀ ਪਾਰਟ ਆਮ ਆਦਮੀ ਨਾਗਰਿਕ ਨੂੰ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ?
ਦੇਖੋ ਜੀ, ਆਪਾਂ ਜੇ ਰੇਤ ਦੀ ਗੱਲ ਕਰੀਏ ਤਾਂ ਜੋ ਜਨਵਰੀ ਫਰਵਰੀ ਦੇ ਵਿੱਚ ਜੋ ਰੇਟ ਸੀ, ਸਰਕਾਰ ਨੇ ਜੋ ਕਰਤਾ ਸੀ ਰੇਟ ਦਾ, ਮੈਂ ਤਾਰੀਫ ਜ਼ਰੂਰ ਕਰਨੀ ਚਾਹਾਂਗਾ ਚੰਨੀ ਸਰਕਾਰ ਦੀ। ਦੇਖੋ, ਮੈਂ ਕੋਈ ਰਾਜਨੀਤਿਕ ਬੰਦਾ ਨਹੀਂ, ਨਾ ਹੀ ਮੇਰਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਹੈ, ਪਰ ਮੈਂ ਜਾਣਦਾ, ਮੈਂ ਉਸ ਵੇਲੇ ਖੁਦ ਸਤਾਰਾਂ ਸੌ ਰੁਪਏ ਸੈਂਕੜਾ ਰੇਤ ਸਟਵਾਈ ਸੀ ਅਤੇ ਅੱਜ ਜੇ ਗੱਲ ਕਰੀਏ ਤਾਂ ਪਝੱਤਰ ਸੌ ਰੁਪਏ ਰੇਟ ਚੱਲ ਰਿਹਾ ਰੇਤ ਦਾ, ਪਝੱਤਰ ਸੌ ਰੁਪਏ। ਅਤੇ ਜੇਕਰ ਅਸੀਂ ਕੰਮ ਦੀ ਗੱਲ ਕਰੀਏ ਤਾਂ ਕੰਮਕਾਰ ਬਿਲਕੁਲ ਹੀ ਬੰਦ ਹੋ ਕੇ ਰਹਿ ਗਿਆ, ਕਿਉਂਕਿ ਰੇਤ ਮੇਨ ਚੀਜ਼ ਹੈ ਜਿਹਦੇ ਉੱਪਰ ਸਾਰਾ ਹੀ ਬਿਜ਼ਨਸ ਡਿਪੈਂਡ ਕਰਦਾ, ਅਤੇ ਅੱਜ ਸਾਰੇ ਕੰਮਕਾਰ ਉਹਦੇ ਕਰਕੇ ਬੰਦ ਹੋ ਚੁੱਕੇ ਨੇ। ਕਿਸੇ ਵੀ ਵਰਗ ਦਾ ਕੰਮ ਨਹੀਂ ਚੱਲ ਰਿਹਾ, ਮਜ਼ਦੂਰ ਵਰਗ ਬਿਲਕੁਲ ਸੜਕਾਂ 'ਤੇ ਆ ਚੁੱਕਿਆ ਇਸ ਵੇਲੇ। ਮੇਰੇ ਕੋਲ ਵੀ ਕਿੰਨੇ ਲੋਕ ਆਉਂਦੇ ਨੇ, ਕਈਆਂ ਨੇ ਉਧਾਰੇ ਪੈਸੇ ਮੰਗਦੇ ਨੇ ਕਿ ਸਰ ਸਾਡੀ ਹੈਲਪ ਕਰ ਦਿਓ। ਅਸੀਂ ਵੇਖੀਦਾ ਗਰੀਬ ਲੋਕਾਂ ਦਾ ਕੀ ਹਾਲ ਹੋ ਰਿਹਾ, ਜਦ ਕਿ ਉਹਨਾਂ ਨੂੰ ਫ੍ਰੀ ਫ੍ਰੀ ਦੀ ਗੋਲੀ ਦੇ ਕੇ ਉਹਨਾਂ ਦਾ ਕੰਮ ਹੀ ਬੰਦ ਕਰ ਦਿੱਤਾ ਗਿਆ। ਅਤੇ ਜੇਕਰ ਆਪਾਂ ਇੱਟ ਦੀ ਗੱਲ ਕਰੀਏ ਤਾਂ ਤੁਸੀਂ ਹੁਣ ਲੇਟੈਸਟ ਵੇਖਿਆ ਹੀ ਹੋਏਗਾ ਕਿ ਭੱਠਿਆਂ ਨੇ ਹੜਤਾਲ ਕਰਤੀ ਹੈ, ਭੱਠੇ ਹੀ ਬੰਦ ਹੋ ਗਏ ਨੇ। ਜਿੰਨੇ ਇੱਟ ਭੱਠੇ ਨੇ, ਉਹਨਾਂ ਨੇ ਭੱਠੇ ਆਪਣੇ ਬੰਦ ਕਰਤੇ ਨੇ। ਇੱਟ ਦਾ ਰੇਟ ਬਹੁਤ ਜ਼ਿਆਦਾ ਵਧਣ ਜਾ ਰਿਹਾ ਹੁਣ ਆਉਣ ਵਾਲੇ ਸਮੇਂ 'ਚ, ਯਾਨੀ ਕਿ ਜੋ ਮਜ਼ਦੂਰ ਵਰਗ ਹੈਗਾ ਨਾ ਜੀ, ਉਹਦੀ ਹਾਲਾਤ ਬਹੁਤ ਮਾੜੀ ਹੋਣ ਜਾ ਰਹੀ ਹੈ ਸਰਕਾਰ ਦੇ ਵਿੱਚ।
ਰੇਡ ਵਿਜੀਲੈਂਸ ਦੁਆਰਾ ਮੰਤਰੀ ਉੱਤੇ ਸ਼ਿਕੰਜਾ ਕੱਸਿਆ ਗਿਆ, ਕਰਪਸ਼ਨ ਦੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਕਰਪਸ਼ਨ ਦੇ ਮਾਮਲੇ 'ਚ ਮੈਂ ਗੱਲ ਕਰਨੀ ਚਾਹਾਂਗਾ, ਕਰਪਸ਼ਨ ਨੂੰ ਜਿਹੜਾ ਸੁਧਾਰਨ ਦਾ ਤਰੀਕਾ ਇਹਨਾਂ ਦਾ, ਉਹ ਤਰੀਕਾ ਬਿਲਕੁਲ ਗਲਤ ਹੈ। ਇਹਨਾਂ ਨੇ ਕਰਪਸ਼ਨ ਨੂੰ ਸੁਧਾਰਨ ਲਈ ਤਰੀਕਾ ਕੀ ਲੱਭ ਲਿਆ ਕਿ ਜਿੰਨੇ ਵੀ ਸਰਕਾਰੀ ਅਫਸਰ ਸੀ ਉਹਨਾਂ ਨੂੰ ਜਲੀਲ ਕਰਨਾ ਸ਼ੁਰੂ ਕਰ ਦਿਓ। ਜਿਹੜਾ ਮਰਜ਼ੀ ਕੋਈ ਵੀ ਮੰਤਰੀ ਦਾ ਕੋਈ ਰਿਸ਼ਤੇਦਾਰ ਹੈ, ਕੋਈ ਭੈਣ ਹੈ, ਕੋਈ ਭਰਾ ਹੈ, ਕੋਈ ਗਲੀ ਦਾ ਪ੍ਰਧਾਨ ਹੈ, ਉਹਨੇ ਜਾ ਕੇ ਬੇਇੱਜ਼ਤੀ ਕਰਨੀ ਸ਼ੁਰੂ ਕਰ ਦਿੱਤੀ। ਅਤੇ ਅੱਜ ਦੇ ਜੋ ਸੀਨ ਹੈਗੇ ਨੇ, ਅੱਜ ਜੇਕਰ ਤੁਸੀਂ ਕਿਸੇ ਜਗ੍ਹਾ ਦੇ ਉੱਪਰ ਜਾਓ ਜਿੱਥੇ ਰੇਟ ਦਸ ਰੁਪਏ ਸੀ, ਉੱਥੇ ਰੇਟ ਵੀਹ ਰੁਪਏ ਹੋ ਚੁੱਕਿਆ ਹੁਣ। ਇਹ ਨਹੀਂ ਕਿ ਕਰਪਸ਼ਨ ਘਟੀ ਹੈ, ਕਰਪਸ਼ਨ ਦੇ ਰੇਟ ਵਧੇ ਹੀ ਵਧੇ ਨੇ। ਕਿਤੇ ਵੀ ਇਹ ਨਹੀਂ ਆਪਾਂ ਕਹਿ ਸਕਦੇ ਕਰਪਸ਼ਨ ਘਟੀ ਹੋਏਗੀ, ਹਰ ਥਾਂ ਦੇ ਉੱਪਰ ਕਰਪਸ਼ਨ ਹੈ। ਰੋਜ਼ ਦੇ ਅਖਬਾਰਾਂ 'ਚ ਵੇਖ ਲਓ, ਇਹਨਾਂ ਦੇ ਮੰਤਰੀਆਂ ਦੇ ਉੱਪਰ ਕਿੰਨਾ ਸ਼ਿਕੰਜਾ ਈਡੀ ਦਾ ਕੱਸਦਾ ਜਾ ਰਿਹਾ ਹੌਲੀ ਹੌਲੀ। ਈਵਨ then ਤੁਸੀਂ ਦਿੱਲੀ 'ਚ ਵੇਖੋ ਕਿ ਕੀ ਹੋਇਆ, ਸ਼ਰਾਬ ਦੇ ਨਾਮ ਦੇ ਉੱਪਰ ਕਿੰਨੀ ਵੱਡੀ ਧਾਂਦਲੀ ਕੀਤੀ ਗਈ ਹੈ, ਪਰ ਉਸ ਗੱਲ ਨੂੰ ਹੋਰ ਪਾਸੇ ਘੁਮਾਇਆ ਜਾ ਰਿਹਾ। ਅਤੇ ਕਰਪਸ਼ਨ ਦੇ ਉੱਪਰ ਇਹਨਾਂ ਦਾ ਕੋਈ ਕੰਟਰੋਲ ਅਜੇ ਤੱਕ ਨਹੀਂ ਹੋ ਰਿਹਾ ਜੀ ਇਹਨਾਂ ਦਾ।
ਤੁਸੀਂ ਮੰਨਦੇ ਹੋ ਕਿ ਮੁੱਖ ਮੰਤਰੀ ਪੰਜਾਬ ਦਾ ਤਾਂ ਜ਼ਰੂਰ ਹੈ, ਪਰ ਉਸ ਨੂੰ ਚਲਾਉਣ ਵਾਲਾ ਦਿੱਲੀ ਦਾ ਵਾ?
ਇਹ ਤਾਂ ਬਿਲਕੁਲ ਸਹੀ ਗੱਲ ਹੈ ਜੀ। ਇਹ ਤਾਂ ਤੁਸੀਂ ਕਿਸੇ ਬੱਚੇ ਨੂੰ ਵੀ ਪੁੱਛ ਲਓ, ਉਹੀ ਦੱਸ ਦੇਗਾ ਜੀ ਕਿ ਇਸ ਵੇਲੇ ਜਿਹੜਾ ਮੁੱਖ ਮੰਤਰੀ ਹੈ ਉਹ ਤਾਂ ਕਾਗਜ਼ੀ ਹੈ ਸਾਡੇ ਕੋਲ, ਅਸਲੀ ਮੁੱਖ ਮੰਤਰੀ ਤਾਂ ਦਿੱਲੀ ਬੈਠਾ ਹੋਇਆ ਜੀ ਜਿਹੜਾ ਚਲਾ ਰਿਹਾ। ਅੱਜ ਤੁਸੀਂ ਵੇਖੋ, ਇਹ ਤੇ ਹਾਈ ਕੋਰਟ ਨੇ ਰੋਕ ਲਗਾਈ ਹੈ, ਨਹੀਂ ਤਾਂ ਇਹਨਾਂ ਨੇ ਤਾਂ ਆਪਣਾ ਚਾਰਜ, ਸਿੱਧੀ ਗੱਲ ਹੈ, ਤੁਸੀਂ ਵੀ ਜਾਣਦੇ ਹੋ ਕਿ ਕਿਸ ਬੰਦੇ ਨੂੰ ਦੇ ਦਿੱਤਾ ਸੀ। ਸਿੱਧਾ ਸਿੱਧਾ ਦਿੱਲੀ ਨੂੰ ਪੂਰੀਆਂ ਪਾਵਰਾਂ ਦੇ ਦਿੱਤੀਆਂ ਸੀ ਇਹਨਾਂ ਨੇ ਕਿ ਉਹ ਹੀ ਸਰਕਾਰ ਚਲਾਏਗੀ, ਉਹਦੇ ਪੁੱਛੇ ਬਿਨਾਂ ਕੋਈ ਕੰਮ ਨਹੀਂ ਹੋਏਗਾ, ਅਤੇ ਚੇਅਰਮੈਨ ਵੀ ਬਣਾ ਦਿੱਤਾ ਸੀ। ਉਹਦੇ ਭਲਾ ਹੋਏ ਹਾਈ ਕੋਰਟ ਦਾ ਕਿ ਉਹਨਾਂ ਨੇ ਰੋਕ ਲਗਾਈ ਇਹਨਾਂ ਦੇ ਫੈਸਲੇ ਉੱਪਰ। ਪਰ ਜੇਕਰ ਅਸੀਂ ਮੌਜੂਦਾ ਹਾਲਾਤ ਵੇਖੀਏ ਤਾਂ ਅਜੇ ਵੀ ਹਾਲਾਤ ਉਹੀ ਨੇ, ਭਾਵੇਂ ਹਾਈ ਕੋਰਟ ਨੂੰ ਰੋਕ ਲੱਗ ਚੁੱਕੀ ਹੈ, ਪਰ ਮੁੱਖ ਮੰਤਰੀ ਪੰਜਾਬ ਦਾ ਉਹ ਪੰਜਾਬੀ ਨਹੀਂ ਹੈਗਾ, ਉਹ ਬਾਹਰ ਦਾ ਹੀ ਹੈ।
ਕੀ ਪੰਜਾਬ ਦੇ ਵਿੱਚ ਰਹਿ ਕੇ ਤੁਸੀਂ ਸਮਝਦੇ ਹੋ ਤੁਸੀਂ ਸੁਰੱਖਿਅਤ ਹੋ? ਕਿ ਪੰਜਾਬ ਦਾ ਮਾਹੌਲ ਜਿਹੜਾ ਕਿ ਦਿਨੋਂ ਦਿਨ ਖਰਾਬ ਹੋ ਰਿਹਾ ਹੈ, ਕਿਵੇਂ ਦੇਖਦੇ ਹੋ?
ਸਰ, ਇਹ ਗੱਲ ਤੁਸੀਂ ਜੇਕਰ ਕਿਸੇ ਵੀ ਪੰਜਾਬੀ ਨੂੰ ਪੁੱਛੋਗੇ ਨਾ, ਇਹ ਤੇ ਪੁੱਛਣ ਵਾਲੀ ਗੱਲ ਹੀ ਨਹੀਂ ਕਿ ਜਿੰਨਾ ਕੁ ਲੋਕਾਂ 'ਚ ਡਰ ਇਸ ਵੇਲੇ ਬੈਠ ਚੁੱਕਾ ਹੋਇਆ, ਕਿੰਨੇ ਹੀ ਕਤਲ ਹੋ ਚੁੱਕੇ ਨੇ, ਲਗਾਤਾਰ ਵਾਰਦਾਤਾਂ ਹੋ ਰਹੀਆਂ, ਪਰ ਕੋਈ ਸਰਕਾਰ ਵੱਲੋਂ ਉਹਨਾਂ ਉੱਪਰ ਕੋਈ ਇਹੋ ਜਿਹੀ ਕਾਰਵਾਈ ਨਹੀਂ ਕੀਤੀ ਜਾ ਰਹੀ, ਕੋਈ ਸਖਤੀ ਨਹੀਂ ਵਰਤੀ ਜਾ ਰਹੀ ਕੋਈ ਵੀ। ਸਿਰਫ ਦੋ ਲੋਕਾਂ ਦਾ ਐਨਕਾਊਂਟਰ ਹੀ ਸਿੱਧੂ ਮੂਸੇਵਾਲੇ ਦੇ ਕੇਸ ਵਿੱਚ ਹੋਇਆ, ਬਾਕੀ ਉਸ ਤੋਂ ਇਲਾਵਾ ਅੱਜ ਵੀ ਦੇਖੋ ਕਤਲ ਹੋ ਰਹੇ ਨੇ, ਲਗਾਤਾਰ ਕਤਲ ਹੋਈ ਜਾ ਰਹੇ ਨੇ। ਸਰਕਾਰ ਵੱਲੋਂ ਅਜਿਹਾ ਕੋਈ ਐਕਸ਼ਨ ਨਹੀਂ ਲਿਆ ਜਾ ਰਿਹਾ। ਅਤੇ ਜੇਕਰ ਤੁਸੀਂ ਉਲਟੇ ਵੇਖੋ ਤਾਂ ਦੂਜੇ ਪਾਸੇ ਜੇਕਰ ਅਸੀਂ ਯੂਪੀ ਗੌਰਮੈਂਟ ਵੇਖੀਏ ਤਾਂ ਉਹਨਾਂ ਨੇ ਗੈਂਗਸਟਰਾਂ ਦੇ ਉੱਪਰ ਬਹੁਤ ਜ਼ਿਆਦਾ ਨਕ ਨਕੇਲ ਕੱਸੀ ਹੈ, ਪਰ ਪੰਜਾਬ ਸਰਕਾਰ ਉਸ ਕੰਮ ਦੇ ਵਿੱਚ ਬਿਲਕੁਲ ਫੇਲ ਸਾਬਤ ਹੋ ਰਹੀ ਹੈ ਇਸ ਵੇਲੇ।
ਕਰਪਸ਼ਨ ਦਾ ਕਿੰਨਾ ਕੁ ਫਰਕ ਪਿਆ ਹੈ? ਜਿਹੜੇ ਕਰਪਸ਼ਨ ਦੇ ਮਾਮਲੇ ਨੂੰ ਜਿਸ ਤਰ੍ਹਾਂ ਕਿ ਪੈਸੇ ਦੇਣੇ ਪੈਂਦੇ ਸੀ ਕੰਮ ਕਰਾਉਣ ਲੱਗਿਆਂ, ਕਿ ਹੁਣ ਪੈਸੇ ਦੇਣੇ ਪੈਂਦੇ ਆ?
ਸਰ, ਉਹ ਤਾਂ ਵੱਧ ਗਏ ਨੇ ਜੀ, ਪਹਿਲੇ ਘੱਟ ਹੁੰਦੇ ਸੀ, ਹੁਣ ਹੋਰ ਵੱਧ ਹੋ ਰਹੇ ਨੇ, ਕਿਉਂਕਿ ਹੁਣ ਸਖਤੀ ਵੱਧ ਗਈ ਹੈ। ਅਤੇ ਜਿੰਨੀ ਸਖਤੀ ਹੋ ਰਹੀ ਹੈ, ਜਿੰਨੇ ਕੁ ਸਰਕਾਰ ਦੇ ਰੂਲ ਨੇ ਨਾ ਜੀ, ਅਸੀਂ ਕਿਉਂਕਿ ਕਚਹਿਰੀ 'ਚ ਹੁੰਦੇ ਹਾਂ, ਅਸੀਂ ਵੇਖਦੇ ਹਾਂ, ਜਿੰਨੇ ਕੁ ਸਰਕਾਰ ਦੇ ਰੂਲ ਨੇ, ਇੱਕ ਆਮ ਬੰਦੇ ਵਾਸਤੇ ਕੰਮ ਕਰਾਉਣਾ ਬਹੁਤ ਹੀ ਮੁਸ਼ਕਿਲ ਹੈ, ਬਹੁਤ ਮੁਸ਼ਕਿਲ ਹੈ। ਜਿੰਨੀਆਂ ਇਹਨਾਂ ਨੇ ਫੋਰਮੈਲਟੀਆਂ ਰੱਖੀਆਂ ਹੋਈਆਂ, ਹੁਣ ਜਿਵੇਂ ਐਨ ਓ ਸੀ ਲੈਣੀ ਹੈ ਜੀ, ਇੰਨੀਆਂ ਕੁ ਫੋਰਮੈਲਟੀਆਂ ਕਰ ਦਿੱਤੀਆਂ ਇਹਨਾਂ ਨੇ ਕਿ ਆਮ ਬੰਦਾ ਜੇਕਰ ਐਨ ਓ ਸੀ ਲੈਣ ਜਾਏਗਾ ਨਾ ਜੀ, ਉਹ ਹੱਥ ਜੋੜੇਗਾ ਕਿ ਮੈਂ ਕਿੱਥੇ ਆ ਗਿਆ, ਕਿਹੜੇ ਪੰਗੇ 'ਚ ਫਸ ਗਿਆ। ਅਤੇ ਉਸ ਚੀਜ਼ ਦੇ ਕਰਕੇ ਜੇਕਰ ਆਪਾਂ ਗੱਲ ਕਰੀਏ ਕਿ ਰੇਟ ਘਟੇ ਨੇ, ਰੇਟ ਘਟੇ ਨਹੀਂ, ਸਗੋਂ ਰੇਟ ਵੱਧ ਗਏ ਨੇ। ਆਹ ਹੁਣ ਤੁਸੀਂ ਦੇਖ ਲਓ, ਨਸ਼ੇ ਦੀ ਖਬਰ ਹੀ ਹੈ, ਕੱਲ੍ਹ ਦੀ ਇੱਕ ਬੜੀ ਨਿਊਜ਼ ਉੱਡਣ ਡਈ ਹੈ ਮਕਬੂਲਪੁਰੇ ਦੀ, ਕਿੰਨਾ ਨਸ਼ੇ ਦੀ ਖਬਰ ਉੱਡ ਰਹੀ ਹੈ, ਪਰ ਅੱਜ ਦੀ ਫਿਰ ਅਖਬਾਰ 'ਚ ਖਬਰ ਲੱਗੀ ਹੈ, ਰੇਡ ਹੋਈ, ਉਸ ਤੋਂ ਬਾਅਦ ਫਿਰ ਉਹੀ ਕੰਮ ਸ਼ੁਰੂ ਹੈ। ਕੋਈ ਨਕੇਲ ਨਹੀਂ ਕੱਸੀ ਜਾ ਰਹੀ ਜੀ, ਸਗੋਂ ਰੇਟ ਵੱਧ ਰਹੇ ਨੇ, ਜਿੰਨੀ ਸਖਤੀ ਹੋ ਰਹੀ ਹੈ ਉਨਾ ਖਰਚਾ ਵੱਧ ਰਿਹਾ ਜੀ।
ਲਾਅ ਐਂਡ ਆਰਡਰ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ? ਜਿਸ ਤਰ੍ਹਾਂ ਕਿ ਲੁਧਿਆਣਾ ਦੇ ਵਿੱਚ ਵੀ ਤੁਸੀਂ ਦੇਖਿਆ ਗਿਆ, ਐਡਵੋਕੇਟਾਂ ਦੇ ਨਾਲ ਵੀ ਇੱਕ ਥਾਣੇ ਦੇ ਮੁਖੀ ਵੱਲੋਂ ਬਦਸਲੂਕੀ ਕੀਤੀ ਗਈ।
ਸਰ, ਇਹ ਤੇ ਲਾਅ ਐਂਡ ਆਰਡਰ ਸਾਰੇ ਪੰਜਾਬ ਨੂੰ ਪਤਾ ਇਸ ਵੇਲੇ ਕਿ ਤੁਸੀਂ ਆਪਣੇ ਘਰ ਵਿੱਚ ਹੀ ਸੁਰੱਖਿਅਤ ਨਹੀਂ ਹੋ ਇਸ ਵੇਲੇ, ਜੋ ਹਾਲਾਤ ਬਣ ਚੁੱਕੇ ਨੇ। ਸੜਕਾਂ ਦੇ ਉੱਪਰ ਸ਼ਰੇਆਮ ਚੈਨ ਸਨੈਚਿੰਗ ਹੋ ਰਹੀ ਹੈ, ਲੁੱਟਾਂ ਖੋਹਾਂ ਦੀ ਵਾਰਦਾਤਾਂ ਵੱਧ ਰਹੀਆਂ, ਪਤਾ ਹੀ ਨਹੀਂ ਆ ਰਿਹਾ ਸਰ ਕਿੰਨਾ ਕੁ ਹਥਿਆਰ ਆ ਚੁੱਕਿਆ। ਜੋ ਇਸ ਵੇਲੇ ਸਰਵੇ ਆ ਰਹੇ ਨੇ, ਤੁਸੀਂ ਉਹ ਵੇਖੋ ਤਾਂ ਪੰਜਾਬ ਦੇ ਵਿੱਚ ਜਿਹੜੇ ਹਥਿਆਰ ਨੇ, ਜਿਹੜੇ ਦੋ ਨੰਬਰ ਦੇ ਹਥਿਆਰ ਨੇ, ਉਹ ਪੰਜਾਬ ਪੁਲਿਸ ਨਾਲੋਂ ਜ਼ਿਆਦਾ ਹਥਿਆਰ ਦੋ ਨੰਬਰ ਦੇ ਪੰਜਾਬ 'ਚ ਮੌਜੂਦ ਨੇ। ਇੰਨਾ ਅਸਲਾ ਆ ਰਿਹਾ, ਇੰਨੇ ਇੰਨੇ ਤਗੜੇ ਵੈਪਨ। ਦੇਖੋ, ਅੱਜ ਤੱਕ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਵੈਪਨ ਅਸੀਂ ਸੁਣ ਲਏ, ਤੁਸੀਂ ਦੇਖੋ ਮੋਹਾਲੀ ਦੇ ਉੱਪਰ ਪੁਲਿਸ ਹੈੱਡਕੁਆਟਰ ਦੇ ਉੱਪਰ ਹਮਲਾ ਹੋਇਆ ਰੋਕਟ ਗ੍ਰਨੇਡ ਲਾਂਚਰ ਦੇ ਨਾਲ। ਅੱਜ ਤੱਕ ਕਿਸੇ ਵੀ ਗੈਂਗਸਟਰ ਕੋਲ, ਕਿਸੇ ਅੱਤਵਾਦੀ ਕੋਲ ਇਹ ਹਥਿਆਰ ਨਹੀਂ ਆਏ ਸੀ, ਪਰ ਹੁਣ ਉਹ ਹਥਿਆਰ ਆ ਚੁੱਕੇ ਨੇ। ਬੜੀ ਹੈਰਾਨੀ ਹੋ ਰਹੀ ਹੈ ਕਿ ਇੰਨੇ ਇੰਨੇ ਹਥਿਆਰ ਕਿੱਥੋਂ ਆ ਰਹੇ ਨੇ। ਏ ਕੇ ਸੰਤਾਲੀ, ਏ ਕੇ ਚੁਰਾਨਵੇਂ ਰਾਈਫਲਾਂ, ਇਹੋ ਇਹੋ ਜਿਹੇ ਹਥਿਆਰ, ਮਾਰੂ ਹਥਿਆਰ ਆ ਗਏ ਨੇ। ਇਹ ਸਰਕਾਰ ਪਤਾ ਨਹੀਂ ਕੀ ਕਰ ਰਹੀ ਹੈ, ਬਿਲਕੁਲ ਫੇਲ ਹੋ ਚੁੱਕਿਆ ਜੀ ਲਾਅ ਐਂਡ ਆਰਡਰ, ਕੋਈ ਸੁਰੱਖਿਅਤ ਨਹੀਂ ਗਾ ਅੱਜ ਦੀ ਤਰੀਕ ਦੇ ਵਿੱਚ।
ਜਿਸ ਤਰ੍ਹਾਂ ਕਿ ਪ੍ਰੈਸ ਕਾਨਫਰੰਸ ਚੱਲਦੀ ਪਈ ਸੀ, ਪ੍ਰੈਸ ਕਾਨਫਰੰਸ ਦੇ ਵਿੱਚ ਪੱਤਰਕਾਰਾਂ ਦੇ ਸਾਹਮਣੇ simranjeet singh maan ਵੱਲੋਂ ਇੱਕ ਆਪਣੇ ਸਾਥੀ ਨੂੰ ਹੀ ਕਿਹਾ ਗਿਆ ਗੈਟ ਆਊਟ, ਕਿਵੇਂ ਦੇਖਦੇ ਹੋ?
ਮੈਂ ਤੇ ਜੀ ਇਹ ਕਹਿਣਾ ਚਾਹਾਂਗਾ ਕਿ ਉਹ ਬੰਦੇ ਨੂੰ ਆਪਣੇ ਦਿਮਾਗ ਦਾ ਇਲਾਜ ਜ਼ਰੂਰ ਕਰਾਉਣਾ ਚਾਹੀਦਾ। ਜੇਕਰ ਲੋਕਾਂ ਨੇ ਉਹਨੂੰ ਇੰਨਾ ਭਾਰੀ ਫਤਵਾ ਦੇ ਕੇ ਜਿਤਾਇਆ ਨਾ, ਤੇ ਜਿਹੜੀ ਇਹ ਸਰਦਾਰੀ ਹੈਗੀ ਹੈ ਉਹਦੀ ਲਾਜ ਰੱਖਣੀ ਚਾਹੀਦੀ ਹੈ। ਜੇਕਰ ਅਸੀਂ ਖੁਦ ਹੀ ਆਪਣੇ ਧਰਮ ਦਾ ਨਿਰਾਦਰ ਕਰਾਂਗੇ, ਦੇਖੋ ਸਾਡੀ ਸਰਦਾਰੀ ਸਾਡੀ ਸ਼ਾਨ ਹੈ, ਤੇ ਜਦੋਂ ਅਸੀਂ ਆਪਣੀ ਸਰਦਾਰੀ ਦਾ ਖੁਦ ਹੀ ਨਿਰਾਦਰ ਕਰਾਂਗੇ, ਅਸੀਂ ਫਿਰ ਲੋਕਾਂ ਤੋਂ ਕੀ ਆਸ ਰੱਖ ਸਕਦੇ ਹਾਂ? ਅਸੀਂ ਲੋਕਾਂ ਨੂੰ ਕਿਵੇਂ ਉਲਾਂਭਾ ਦੇ ਸਕਦੇ ਹਾਂ ਕਿ ਉਹਨਾਂ ਨੇ ਬੇਕਦਰੀ ਕਰ ਦਿੱਤੀ ਜਾਂ ਬੇਅਦਬੀ ਕਰ ਦਿੱਤੀ, ਜਦ ਕਿ ਅਸੀਂ ਖੁਦ ਹੀ ਬੇਅਦਬੀ ਕਰ ਰਹੇ ਹਾਂ। ਇਹ ਬਹੁਤ ਹੀ ਮੰਦਭਾਗੀ ਘਟਨਾ ਜੀ ਇਹ ਵਾਲੀ।
congress ਨੂੰ ਇੱਕ ਵੱਡਾ ਝਟਕਾ ਵੀ ਦਿੱਤਾ ਗਿਆ, ਜਿਸ ਤਰ੍ਹਾਂ ਕਿ ਗੋਆ ਦੇ ਵਿੱਚ congress ਦੇ ਅੱਠ ਐਮਐਲਏ ਬੀਜੇਪੀ ਦੇ ਵਿੱਚ ਸ਼ਾਮਲ ਹੋਏ।
ਇਹਦੇ ਵੱਲੋਂ ਮੈਂ ਤਾਂ ਇਹ ਕਹਿਣਾ ਚਾਹਾਂਗਾ, ਕਿਉਂਕਿ ਜੋ congress ਦੀ ਪਾਲਿਸੀਆਂ ਉਹ ਤਾਂ ਸ਼ੁਰੂ ਤੋਂ ਹੀ ਹਰੇਕ ਵਰਗ ਦੇ ਵਿਰੋਧੀ ਰਹੀਆਂ। congress ਸ਼ੁਰੂ ਤੋਂ ਹੀ ਇੱਕ ਵਿਰੋ ਇੱਕ ਵਰਗ ਦਾ ਹੀ ਸਮਰਥਨ ਕਰਦੀ ਆਈ ਹੈ, ਜਦ ਕਿ ਉਹਨੇ ਬਾਕੀ ਲੋਕਾਂ ਦੇ ਨਾਲ ਹਮੇਸ਼ਾ ਵਿਤਕਰਾ ਕੀਤਾ। ਹਿੰਦੂ ਅਤੇ ਸਿੱਖ ਸਮਾਜ, ਇਹਨਾਂ ਦੋਵਾਂ ਦੇ ਨਾਲ congress ਦੀ ਜਿਹੜੀ ਪਾਲਿਸੀ ਹੈ ਬਹੁਤ ਹੀ ਖਤਰਨਾਕ ਰਹੀ ਹੈ ਜੀ। ਅਤੇ ਅੱਜ ਜੋ ਹਾਲਾਤ ਹੋ ਰਹੀ ਹੈ ਪੰਜਾਬ ਦੇ, ਤੁਸੀਂ ਦੇਖ ਰਹੇ ਹੋ, congress ਦੇ ਜਿੰਨੇ ਵੀ ਵੱਡੇ ਵੱਡੇ ਮੰਤਰੀ ਸੀ ਉਹ ਸਾਰੇ ਦੇ ਸਾਰੇ ਕਾਨੂੰਨੀ ਸ਼ਿਕੰਜੇ 'ਚ ਫਸਦੇ ਜਾ ਰਹੇ ਨੇ, ਈ ਡੀ ਦੇ ਦਾਅ ਹੇਠ ਫਸਦੇ ਜਾ ਰਹੇ ਨੇ, ਅਤੇ ਅੱਜ ਉਹਨਾਂ ਨੂੰ ਛੁੱਟਣਾ ਮੁਸ਼ਕਿਲ ਹੋ ਗਿਆ ਅਤੇ ਹੁਣ ਉਹ ਖੋਹ ਮਾਈ ਮਚਾ ਰਹੇ ਨੇ। ਹੁਣ ਵੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਇੱਕ ਔਰਤ ਅਤੇ ਇੱਕ ਲੜਕਾ, ਲੜਕਾ ਵੀ ਜਿਹੜਾ ਅਨਮੈਰਿਡ ਹੈ ਅਤੇ ਜਿਹੜੀ ਔਰਤ ਹੈ ਉਹ ਖੁਦ ਵਿਡੋ ਹੈ, ਉਹ ਦੋਵੇਂ ਆਪਸ 'ਚ ਇੱਕ ਘਰ 'ਚ ਨਹੀਂ ਰਹਿ ਸਕਦੇ। ਪਰ ਅੱਜ ਪੰਜਾਬ ਨੂੰ ਛੱਡ ਕੇ ਭਾਰਤ ਜੋੜੋ ਯਾਤਰਾ 'ਤੇ ਨਿਕਲੇ ਹੋਏ ਨੇ। ਜਿਹੜੇ ਆਪਣਾ ਘਰ ਨਹੀਂ ਜੋੜ ਸਕਦੇ, ਉਹ ਪੂਰਾ ਭਾਰਤ ਜੋੜਨਗੇ? ਕਿੱਡੀ ਹੈਰਾਨੀ ਦੀ ਗੱਲ ਹੈ। ਅਤੇ ਲੋਕੀ ਇਹਨਾਂ ਦੇ ਮਗਰ ਲੱਗ ਕੇ ਅੱਜ ਲੋਕਾਂ ਨੂੰ ਸਮਝ ਆ ਚੁੱਕੀ ਹੈ, ਅਤੇ ਇਸ ਲਈ ਲੋਕ ਹੁਣ congress ਦਾ ਦਾਮਨ ਛੱਡਦੇ ਜਾ ਰਹੇ ਨੇ ਜੀ।
ਸੁਣਨ ਦੇ ਵਿੱਚ ਇਹ ਵੀ ਆ ਰਿਹਾ ਕਿ ਬੀਜੇਪੀ ਵੱਲੋਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਇੱਕ ਪੱਚੀ ਪੱਚੀ ਕਰੋੜ ਤੋਂ ਲੈ ਕੇ ਸੌ ਸੌ ਕਰੋੜ ਦਾ ਇੱਕ ਇਹਨਾਂ ਨੂੰ ਦਿੱਤਾ ਗਿਆ ਕਿ ਤੁਸੀਂ ਸਾਡੀ ਪਾਰਟੀ ਜੁਆਇਨ ਕਰ ਲਓ। ਫਿਰ ਰਾਜਕੁਮਾਰ ਵੇਰਕਾ ਦਾ ਇੱਕ ਬਿਆਨ ਆਉਂਦਾ ਕਿ ਇਹਨਾਂ ਨੂੰ ਤਾਂ ਪੱਚੀ ਰੁਪਏ ਵੀ ਦੇਣੇ।
ਦੇਖੋ ਜੀ, ਇਹ ਚੀਜ਼ ਤਾਂ ਪਹਿਲੇ ਦਿੱਲੀ 'ਚ ਵੀ ਹੋਈ ਹੈ। ਉਦੋਂ ਵੀ ਮਨੀਸ਼ ਸਿਸੋਦੀਆ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਇੰਨੇ ਕਰੋੜ ਰੁਪਏ ਦੀ ਆਫਰ ਹੋਈ ਹੈ, ਇੰਨੇ ਕਰੋੜ ਰੁਪਏ ਦੀ ਆਫਰ ਹੋਈ ਹੈ। ਜਦ ਕਿ ਜਦੋਂ ਬੀਜੇਪੀ ਵੱਲੋਂ ਇਹ ਕਿਹਾ ਗਿਆ ਕਿ ਤੁਸੀਂ ਸਾਬਤ ਕਰੋ ਕਿ ਕਿਹਨੇ ਕਿਹਾ ਤੁਹਾਨੂੰ, ਕੋਈ ਫੋਨ ਕਾਲ ਜਨਤਕ ਕਰੋ, ਕੋਈ ਸਬੂਤ ਜਨਤਕ ਕਰੋ, ਤਾਂ ਅੱਜ ਤੱਕ ਇਹਨਾਂ ਕੋਲ ਜਨਤਕ ਤੇ ਕੋਈ ਚੀਜ਼ ਹੋਈ ਨਹੀਂ ਜਿਹੜਾ ਹੁਣ ਇਹ ਕਰ ਲੈਣਗੇ ਨਾ। ਤੇ ਇਹ ਤੇ ਗੱਲਾਂ ਝੂਠੀਆਂ ਗੱਲਾਂ ਨੇ ਸਾਰੀਆਂ ਕਿ ਇਸ ਤਰ੍ਹਾਂ ਕੀਤਾ ਗਿਆ, ਇਸ ਤਰ੍ਹਾਂ ਕੀਤਾ ਗਿਆ। ਜੇਕਰ ਕੀਤਾ ਗਿਆ ਤਾਂ ਦਿਖਾਓ, ਕਿਉਂਕਿ ਕੇਜਰੀਵਾਲ ਨੂੰ ਤਾਂ ਸ਼ੁਰੂ ਤੋਂ ਆਦਤ ਰਹੀ ਹੈ, ਉਹ ਵੱਡੇ ਵੱਡੇ ਕਾਗਜ਼ ਲੈ ਕੇ, ਚਿੱਠੇ ਲੈ ਕੇ ਜਾਂਦਾ ਹੁੰਦਾ ਸੀ, ਭਾਵੇਂ ਉਹ ਵਿਧਾਨ ਸਭਾ ਹੋਏ, ਕਿਤੇ ਵੀ ਹੋਏ, ਕਿ ਇਹ ਦੇਖੋ ਜੀ ਇੰਨੇ ਅੰਕੜੇ, ਇੰਨੇ ਅੰਕੜੇ। ਤੇ ਜੇਕਰ ਤੁਹਾਨੂੰ ਇਹਨਾਂ ਨੇ ਕਿਹਾ ਵਾ ਤੇ ਉਹ ਉਹ ਸਬੂਤ ਦਿਖਾਓ ਨਾ, ਕਿੱਥੇ ਹੈਗੇ ਨੇ ਉਹ ਵਾਲੇ, ਕਿੱਥੇ ਆਫਰਾਂ ਹੋਈਆਂ ਇਹਨਾਂ ਨੂੰ, ਕਿਉਂ ਨਹੀਂ ਵਿਖਾਉਂਦੇ ਉਹਨਾਂ ਨੂੰ?
ਜਿਸ ਤਰ੍ਹਾਂ ਕਿ ਤੁਸੀਂ ਐਡਵੋਕੇਟ ਹੋ, ਕਿਸ ਤਰ੍ਹਾਂ ਦਾ ਲਾਅ ਐਂਡ ਆਰਡਰ, ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦਾ ਸ- ਸਰਕਾਰ ਨੂੰ ਅਪਣਾਉਣਾ ਚਾਹੀਦਾ ਹੈ? ਤੁਸੀਂ ਜਿਸ ਤਰ੍ਹਾਂ ਸਾਡੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਸੁਝਾਅ ਦਿਓ।
ਦੇਖੋ ਜੀ, ਮੇਨ ਚੀਜ਼ ਤਾਂ ਇਹ ਹੈਗੀ ਕਿ ਆਮ ਪਬਲਿਕ ਨੂੰ ਫ੍ਰੀ ਦੇ ਚੱਕਰ 'ਚੋਂ ਬਾਹਰ ਕੱਢ ਕੇ ਉਹਨਾਂ ਨੂੰ ਜੋਬ ਦੇਣੀ ਚਾਹੀਦੀ ਹੈ। ਜਿਹੜੀਆਂ ਸਹੂਲਤਾਂ ਉਹ ਹਰੇਕ ਵਰਗ ਵਾਸਤੇ ਬਰੋਬਰ ਹੋਣੀਆਂ ਚਾਹੀਦੀਆਂ ਨੇ। ਇਹ ਨਹੀਂ ਤੁਸੀਂ ਇੱਕ ਵਰਗ ਨੂੰ ਬਹੁਤ ਸਹੂਲਤਾਂ ਦੇ ਦਿਓ, ਦੂਜੇ ਨੂੰ ਬਿਲਕੁਲ ਜ਼ੀਰੋ ਕਰਕੇ ਰੱਖ ਦਿਓ।
ਅੱਜ ਜੇਕਰ ਅਸੀਂ ਨੌਕਰੀਆਂ ਦੀ ਵੀ ਗੱਲ ਕਰੀਏ ਤਾਂ ਉਹ ਕਿਸੇ ਜਾਤ ਦੇ ਆਧਾਰ ਦੇ ਉੱਪਰ ਨਹੀਂ, ਜਦ ਕਿ ਉਹ ਬੰਦੇ ਦੀ ਕੁਆਲੀਫਿਕੇਸ਼ਨ ਦੇ ਆਧਾਰ ਦੇ ਉੱਪਰ ਹੋਣੀ ਚਾਹੀਦੀਆਂ ਨੇ। ਕੋਈ ਵੀ ਕੰਮ ਨੇ, ਉਹ ਹਰੇਕ ਵਰਗ ਨੂੰ ਬਰੋਬਰ ਉਹਦੇ ਸਪੋਰਟ ਮਿਲੇ। ਲਾਈਕ ਜਿਵੇਂ ਮੈਂ ਦੇਖੋ ਚੰਨੀ ਸਰਕਾਰ ਦੀ ਮੈਂ ਇਸ ਇਸ ਗੱਲੋਂ ਸਿਫਤ ਕਰਾਂਗਾ ਕਿ ਉਹਨਾਂ ਨੇ ਜੇ ਬਿਜਲੀ ਦਾ ਫਾਇਦਾ ਦਿੱਤਾ ਨਾ, ਤੇ ਉਹਨਾਂ ਨੇ ਸਾਰੇ ਵਰਗ ਨੂੰ ਦਿੱਤਾ ਸੀ। ਅੱਜ ਜੇਕਰ ਨਰਿੰਦਰ ਮੋਦੀ ਜੀ ਨੇ ਨੀਲੇ ਕਾਰਡ ਜਾਂ ਜਿਹੜੇ ਆਪਣਾ ਹੈਲਥ ਕਾਰਡ ਨੇ, ਜਿਹੜੇ ਪੰਜ ਪੰਜ ਲੱਖ ਦੀ ਸਕੀਮ ਦਿੱਤੀ ਸੀ ਇਹਨਾਂ ਨੇ, ਉਹ ਸਾਰੇ ਵਰਗਾਂ ਵਾਸਤੇ ਦੇ ਦਿੱਤੀ ਉਹਨਾਂ ਨੇ, ਹਰੇਕ ਵਰਗ ਨੂੰ ਫਾਇਦਾ ਦਿੱਤਾ। ਪਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਕੁਝ ਵਰਗਾਂ ਤੱਕ ਹੀ ਸੀਮਤ ਕਰਕੇ ਰੱਖ ਦਿੱਤਾ। ਅੱਜ ਸਾਡੇ ਲੋਕਾਂ ਦੇ ਬਿੱਲ ਅਸੀਂ ਵੇਖੀਏ ਤਾਂ ਕਿੰਨੇ ਕਿੰਨੇ ਹਜ਼ਾਰਾਂ ਰੁਪਏ ਦੇ ਬਿੱਲ ਆ ਰਹੇ ਨੇ। ਤੇ ਮੈਂ ਕੱਲ੍ਹ ਕਿਸੇ ਜਗ੍ਹਾ ਦੇ ਉੱਪਰ ਬੈਠਾ ਸੀ, ਕਿਸੇ ਫੈਕਟਰੀ 'ਚ, ਉਹਨਾਂ ਨੂੰ ਦੋ ਮਹੀਨੇ ਤੋਂ ਬਿੱਲ ਹੀ ਨਹੀਂ ਆ ਰਿਹਾ ਬਿਜਲੀ ਦਾ। ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਬਿੱਲ ਕਿੰਨਾ ਜਮ੍ਹਾਂ ਕਰਾਉਣਾ ਹੈ। ਤੇ ਜਦੋਂ ਉਹਨਾਂ ਨੇ ਬਿੱਲ ਆਪਣਾ ਕਢਵਾਇਆ, ਜਾ ਕੇ ਉੱਥੇ ਪਹੁੰਚੇ, ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਦੇ 'ਚ ਕੁਝ ਐਕਸਟਰਾ ਚਾਰਜਿਸ ਲਗਾਏ ਗਏ ਨੇ। ਉਹ ਖੁਦ ਹੈਰਾਨ ਨੇ ਕਿ ਚਾਰਜਿਸ ਕਿਵੇਂ ਲੱਗ ਗਏ। ਜਿਹੜਾ ਉਹਨਾਂ ਦਾ ਬਿੱਲ ਪਹਿਲੇ ਪੈਂਤੀ ਹਜ਼ਾਰ ਸੀ, ਇਸ ਵੇਲੇ ਪੰਤਾਲੀ ਹਜ਼ਾਰ ਬਿੱਲ ਉਹਨਾਂ ਦਾ ਆ ਰਿਹਾ, ਜਦ ਕਿ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਬਿੱਲ ਕਿਵੇਂ ਵੱਧ ਗਿਆ। ਇੰਨਾ ਧੱਕੇਸ਼ਾਹੀ ਸਰਕਾਰ ਕਰ ਰਹੀ ਹੈ। ਫ੍ਰੀ ਦੇ ਚੱਕਰਾਂ ਦੇ ਵਿੱਚ ਲੋਕਾਂ ਨੂੰ ਫ੍ਰੀ ਫ੍ਰੀ ਦੇ ਕੇ ਕੰਮਕਾਰ ਹੀ ਲੋਕਾਂ ਦਾ ਬੰਦ ਕਰਕੇ ਰੱਖ ਦਿੱਤਾ। ਅੱਜ ਲੋਕਾਂ ਨੂੰ ਕਹਿ ਰਹੇ ਤੁਹਾਨੂੰ ਰਾਸ਼ਨ ਵੀ ਘਰ ਮਿਲੇਗਾ। ਲੋਕੀ ਜੇ ਘਰੋਂ ਨਿਕਲਣਗੇ ਨਹੀਂ, ਕੰਮ ਕਿਵੇਂ ਹੋਏਗਾ ਜੀ ਸਮਾਜ ਦੇ ਵਿੱਚ?
ਲੋਕ ਜ਼ਰੂਰ ਵਾਅਦਿਆਂ ਦੇ ਇੰਤਜ਼ਾਰ ਦੇ ਵਿੱਚ ਹੈ, ਜਿਹੜੇ ਕਿ ਵਾਅਦੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਚੁਣਾਵਾਂ ਤੋਂ ਪਹਿਲਾਂ ਕੀਤੇ ਗਏ ਸੀ। ਲੋਕਾਂ ਨੂੰ ਇੱਕ ਜ਼ਰੂਰ ਗਿਲਾ ਸ਼ਿਕਵਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਪਰ ਉਸ ਨੂੰ ਚਲਾਉਣ ਵਾਲਾ ਦਿੱਲੀ ਤੋਂ arvind kejriwal ਤੇ raghav chadha ਹੈ। ਲੋਕਾਂ ਦਾ ਇਹ ਆਖਣਾ ਹੈ ਕਿ ਭਗਵੰਤ ਮਾਨ ਨੂੰ ਆਪਣੀ ਭਾਗ ਦੌੜ ਜਿਹੜੀ ਆ ਖੁਦ ਸਾਂਭਣੀ ਚਾਹੀਦੀ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।